ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਅੱਡੀ ਦੇ ਦਰਦ ਬਾਰੇ। ਅੱਡੀ ਦਾ ਦਰਦ ਹੋ ਰਿਹਾ ਹੈ, ਉਸ ਦੇ ਵਿੱਚ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ, ਅੱਡੀ ਦਾ ਦਰਦ ਹੁੰਦਾ ਕਿਉਂ ਹੈ ਔਰ ਕਿੰਨਾ ਦੇ ਹੁੰਦਾ ਹੈ, ਜਾਂ ਤੁਹਾਡੀ ਉਮਰ ਹੋ ਗਈ ਹੈ 40 ਤੋਂ 45 ਸਾਲ ਔਰ ਦੂਸਰੇ ਨੰਬਰ ਤੇ ਤੁਸੀਂ ਪ੍ਰੈਗਨੈਂਸੀ ਹੋਈ ਔਰ ਤੀਸਰੇ ਨੰਬਰ ਤੇ ਔਰਤਾਂ ਦੇ ਵਿੱਚ ਇਹ ਜ਼ਿਆਦਾ ਦਰਦ ਪਾਇਆ ਜਾਂਦਾ ਹੈ ਜੋ ਕਿ ਜ਼ਿਆਦਾ ਹੀਲ ਪਾਉਂਦੇ ਨੇ, ਔਰ ਜਾਂ ਫਿਰ ਕਈ ਵਾਰੀ ਮਰਦਾਂ ਦੇ ਵਿੱਚ ਵੀ ਇਹ ਦਰਦ ਕਾਮਨਲੀ ਪਾਇਆ ਜਾਂਦਾ ਹੈ ਜ਼ਿਆਦਾ ਹਾਰਡ ਸ਼ੂਜ਼ ਪਾਉਣ ਨਾਲ, ਆਪਣਾ ਜਿਹੜਾ ਸਖਤ ਸ਼ੂ ਪਾਉਂਦੇ ਆ। ਔਰ ਅਗਲਾ ਕਾਰਨ ਹੈ ਫਰਸ਼ ਤੇ ਨੰਗੇ ਪੈਰੀਂ ਤੁਰਨਾ, ਕਿਉਂਕਿ ਫਰਸ਼ ਵੀ ਹਾਰਡ ਹੁੰਦਾ ਹੈ। ਪਹਿਲਾਂ ਦੇ ਜੋ ਪੁਰਾਣੇ ਸਮੇਂ ਦੀ ਗੱਲ ਕਰੀਏ, ਕੱਚੇ ਘਰ ਹੁੰਦੇ ਸੀ, ਉਸ ਦੇ ਵਿੱਚ ਮਿੱਟੀ ਵਾਲੇ ਤੇ ਆਪਾਂ ਕੱਚੇ ਤੁਰਦੇ ਸੀ, ਆਪਣੇ ਕੋਈ ਦਰਦ ਨਹੀਂ ਹੁੰਦਾ ਸੀ। ਹੁਣ ਜਦੋਂ ਆਪਾਂ ਇਹ ਹਾਰਡ ਸਰਫੇਸ ਤੇ ਤੁਰਦੇ ਹਾਂ ਤਾਂ ਆਪਣੇ ਜੋ ਕਲਕੇਨੀਅਮ ਸਪਰ, ਜੋ ਪਹਿਲਾ ਕਾਰਨ ਹੈ, ਆਪਣੇ ਇਸ ਜਗ੍ਹਾ ਤੇ ਹੱਡੀ ਹੁੰਦੀ ਹੈ ਕਲਕੇਨੀਅਮ, ਉਸ ਦਾ ਸਪਰ ਬਣ ਜਾਂਦਾ ਹੈ, ਉਸ ਤੇ ਐਕਸਟਰਾ ਬੋਨੀ ਗਰੋਥ ਹੋ ਜਾਂਦੀ ਹੈ, ਜੋ ਕਿ ਪਹਿਲਾ ਕਾਰਨ ਹੈ ਇਸ ਤੇ ਦਰਦ ਹੋਣ ਦਾ। ਉਹ ਇਸ ਦਾ ਮਾਸਪੇਸ਼ੀਆਂ ਨੂੰ ਇਰੀਟੇਟ ਕਰਦਾ ਹੈ, ਤੰਗ ਕਰਦਾ ਹੈ ਔਰ ਆਪਣੇ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਦੂਸਰਾ ਕਾਰਨ ਕੀ ਹੈ? ਪਲਾਂਟਰ ਫੇਸ਼ੀਆਟਿਸ। ਆਪਣੇ ਇੱਥੇ ਪਲਾਂਟਰ ਫੇਸ਼ੀਆ ਹੁੰਦਾ, ਇਸ ਜਗ੍ਹਾ ਤੇ ਆਪਣੇ ਇੱਥੋਂ ਮਸਲ ਸ਼ੁਰੂ ਹੋ ਕੇ ਉਂਗਲਾਂ ਤੋਂ ਆਪਣੇ ਅੱਡੀ ਦੇ ਵਿੱਚ ਇਨਸਰਟ ਹੁੰਦੇ ਨੇ ਔਰ ਉਹ ਟਾਈਟ ਹੋਣਾ ਸਟਾਰਟ ਹੋ ਜਾਂਦਾ ਜ਼ਿਆਦਾ ਹੀਲ ਪਾਉਣ ਕਰਕੇ, ਜ਼ਿਆਦਾ ਸਖਤ ਸ਼ੂ ਪਾਉਣ ਕਰਕੇ। ਸੋ ਇਹ ਦੋ ਕਾਰਨ ਨੇ ਦਰਦ ਹੋਣ ਦੇ। ਮੋਸਟਲੀ ਜੋ ਇਹ ਔਰਤਾਂ ਦੇ ਵਿੱਚ 60 ਤੋਂ 70% ਅੱਡੀ ਦਾ ਦਰਦ ਪਾਇਆ ਜਾਂਦਾ ਹੈ। ਸੋ ਇਸ ਨੂੰ ਠੀਕ ਕਰਨ ਲਈ ਆਪਾਂ ਘਰ ਦੇ ਵਿੱਚ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ, ਅੱਜ ਦੀ ਵੀਡੀਓ ਦੇ ਵਿੱਚ ਉਹੀ ਡਿਸਕਸ ਕਰਾਂਗੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਰਾਂ। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਅਸੀਂ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀ ਇੰਸਟਾ ਆਈਡੀ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਸਾਡੀ ਇੱਕ ਹੋਰ ਆਈਡੀ ਹੈ Dr.Gursher Singh ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, YouTube channel ਨੂੰ। ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸੋ ਸਟਾਰਟ ਕਰਦੇ ਹਾਂ ਅੱਜ ਦੀਆਂ ਅੱਡੀ ਦਰਦ ਦੀਆਂ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ? ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਕਸਰਤ ਕੀ ਹੈ? ਆਪਾਂ ਪਲਾਂਟਰ ਫੇਸ਼ੀਆ ਜੋ ਆਪਣਾ ਇਹ ਹੈ, ਇਸ ਨੂੰ ਆਪਾਂ ਸਟ੍ਰੈਚ ਕਰਾਂਗੇ। ਆਪਾਂ ਕੀ ਕਰਾਂਗੇ? ਇੱਕ ਹੱਥ ਨਾਲ ਅੱਡੀ ਨੂੰ ਪਕੜ ਲਾਂਗੇ ਔਰ ਦੂਸਰੇ ਹੱਥ ਨਾਲ ਪੰਜੇ ਨੂੰ ਪਕੜ ਕੇ ਸਟ੍ਰੈਚ ਕਰ ਦਾਂਗੇ, ਖਿੱਚ ਦਾਂਗੇ। ਤੁਸੀਂ ਦੇਖੋ ਇਸ ਜਗ੍ਹਾ ਤੇ ਜੋ ਪਲਾਂਟਰ ਫੇਸ਼ੀਆ ਇੱਥੇ ਖਿੱਚ ਪਏਗੀ, ਇੱਥੇ ਆਪਾਂ 10 ਸੈਕਿੰਡ ਹੋਲਡ ਕਰਾਂਗੇ। 1 2 3 4 5 6 7 8 9 10।
Then relax. ਫਿਰ ਸਟ੍ਰੈਚ ਕਰ ਦਾਂਗੇ, 1, 2, 3, 4, 5, 6, 7, 8, 9, 10, then relax. ਫਿਰ ਸਟ੍ਰੈਚ ਕਰ ਦਾਂਗੇ, 1, 2, 3, 4, 5, 6, 7, 8, 9, 10, then relax. ਇਹ ਤੁਸੀਂ 10 ਵਾਰੀ ਕਰਨਾ। ਅੱਡੀ ਨੂੰ ਪਿੱਛੇ ਨੂੰ ਖਿੱਚਣਾ, ਪੰਜੇ ਨੂੰ ਮੂਹਰ ਨੂੰ ਖਿੱਚਣਾ, ਇਸ ਜਗ੍ਹਾ ਤੇ ਖਿੱਚ ਪਏਗੀ। ਇਹ ਹੋ ਗਈ ਪਹਿਲੀ ਕਸਰਤ ਜਿਸ ਦੇ ਵਿੱਚ ਆਪਾਂ ਪਲਾਂਟਰ ਫੇਸ਼ੀਆ ਸਟ੍ਰੈਚ ਕੀਤਾ। ਦੂਸਰੀ ਐਕਸਰਸਾਈਜ਼ ਕੀ ਹੈ? ਆਪਾਂ ਇਸ ਨੂੰ ਮੀਡੀਅਲੀ ਔਰ ਲੇਟਰਲੀ ਮੂਵ ਕਰਨਾ ਕੱਲੀ ਅੱਡੀ ਨੂੰ। ਆਪਾਂ ਇਦਾਂ ਅੱਡੀ ਨੂੰ ਪਕੜਨਾਂਗੇ ਔਰ ਪਹਿਲਾਂ ਉੱਪਰ, ਫਿਰ ਨੀਚੇ, ਉੱਪਰ, ਨੀਚੇ, ਉੱਪਰ, ਨੀਚੇ, ਇਦਾਂ 1, ਫਿਰ 2, ਫਿਰ 3, 4, 5, 6, 7, 8, 9, 10, then relax. ਅੱਡੀ ਨੂੰ ਪਕੜ ਲੈਣਾ ਇਦਾਂ ਕਰਕੇ ਔਰ ਅੱਡੀ ਨੂੰ ਆਪਾਂ ਮੀਡੀਅਲੀ, ਲੇਟਰਲੀ, 1, ਫਿਰ 2, 3, 4, 5, 6, 7, 8, 9, 10, then relax. ਪੈਰ ਨੂੰ ਆਪ ਨਹੀਂ ਆਇਆ ਕਰਨਾ, ਅੱਡੀ ਨੂੰ ਪਕੜ ਕੇ ਪੈਰ ਨੂੰ ਹਿਲਾਵਾਂਗੇ ਆਪਾਂ, 1, 2, 3, 4, 5, 6, 7, 8, 9, 10, then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ। ਮੀਡੀਅਲੀ ਔਰ ਲੇਟਰਲੀ ਤੁਸੀਂ ਹੀਲ ਨੂੰ ਘੁਮਾਉਣਾ ਹੈ, ਅੱਡੀ ਨੂੰ ਘੁਮਾਉਣਾ ਹੈ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਤੀਸਰੀ ਕਸਰਤ ਕੀ ਹੈ? ਇਸ ਦੇ ਵਿੱਚ ਆਪਾਂ ਫੋਮ ਰੋਲਰ ਇੱਕ ਲੈ ਲੈਣਾ ਹੈ ਔਰ ਇਸ ਨੂੰ ਆਪਾਂ ਨੀਚੇ ਰੱਖ ਕੇ ਆਪਣੀ ਅੱਡੀ ਤੇ ਇਸ ਤਰ੍ਹਾਂ ਰੋਲ ਕਰਨਾ ਹੈ 1 ਮਿੰਟ ਲਗਾਤਾਰ। ਇਦਾਂ ਆਪਾਂ ਉਸ ਤੇ ਭਾਰ ਦੇ ਦੇਣਾ ਹੈ ਜਿੰਨਾ ਦੇ ਸਕਦੇ ਹੋ। ਇਹ ਰੋਲਰ ਈਜ਼ੀਲੀ ਤੁਹਾਨੂੰ ਮਾਰਕੀਟ 'ਚੋਂ ਮਿਲ ਜਾਊਗਾ। ਤੁਸੀਂ ਪਾਣੀ ਵਾਲੀ ਬੋਟਲ ਦੇ ਵਿੱਚ ਬਰਫ਼ ਜਮਾ ਕੇ ਔਰ ਉਸ ਨੂੰ ਤੁਸੀਂ ਇਦਾਂ ਰੋਲ ਕਰ ਸਕਦੇ ਹੋ ਔਰ ਇਸ ਨੂੰ ਤੁਸੀਂ 1 ਮਿੰਟ ਲਗਾਤਾਰ ਰੋਲ ਕਰਨਾ ਹੈ ਔਰ ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਇਹ ਕੀ ਕਰੇਗਾ? ਜੋ ਪਲਾਂਟਰ ਫੇਸ਼ੀਆ ਮਸਲ ਟਾਈਟ ਹੈ, ਉਹ ਵੀ ਰਿਲੈਕਸ ਹੋ ਜਾਏਗਾ ਔਰ ਇਸ ਤੇ ਬਲੱਡ ਸਰਕੂਲੇਸ਼ਨ ਵਧੇਗੀ ਔਰ ਤੁਹਾਨੂੰ ਦਰਦ ਦਾ ਲੈਵਲ ਹੈ ਜੋ ਘਟਣਾ ਸ਼ੁਰੂ ਹੋ ਜਾਏਗਾ। ਇਸ ਨੂੰ ਤੁਸੀਂ 1 ਮਿੰਟ ਲਗਾਤਾਰ ਕਰਕੇ ਆਰਾਮ, ਇਦਾਂ ਤੁਸੀਂ 4 ਤੋਂ 5 ਵਾਰੀ ਕਰਨਾ ਹੀ ਕਰਨਾ ਹੈ। ਅਗਰ ਤੁਹਾਡੇ ਦੋਨਾਂ ਅੱਡੀਆਂ 'ਚ ਦਰਦ ਹੈ ਤਾਂ ਵਾਰੀ-ਵਾਰੀ ਕਰਨਾ, ਇਹ ਨਹੀਂ ਹੈ ਵੀ ਦੋਨੇ ਇਕੱਠੇ ਬਿਲਕੁਲ ਨਹੀਂ ਕਰਨੇ। ਅਗਰ ਖੱਬੀ 'ਚ ਦਰਦ ਹੈ ਤਾਂ ਖੱਬੀ ਦੀ ਵਾਰੀ ਆਏਗੀ। ਇਦਾਂ ਕਰਕੇ ਤੁਸੀਂ ਬੈਠ ਕੇ ਇਦਾਂ ਮੂਵ ਕਰਦੇ ਰਹਿਣਾ ਹੈ ਹੌਲੀ ਹੌਲੀ, 1 ਮਿੰਟ ਟਾਈਮਰ ਦੇਖ ਕੇ। 1 ਮਿੰਟ ਤੋਂ ਜ਼ਿਆਦਾ ਨਹੀਂ ਕਰਨਾ, ਫਿਰ ਦਰਦ ਵੱਧ ਜਾਏਗਾ। ਇਹ ਹੋ ਗਈ ਤੁਹਾਡੀ ਤੀਸਰੀ ਐਕਸਰਸਾਈਜ਼, ਫੋਮ ਰੋਲਰ ਤੇ ਆਪਾਂ ਰੋਲ ਕਰਨਾ। ਹੁਣ ਚੌਥੀ ਕਸਰਤ ਤੁਹਾਨੂੰ ਦੱਸਣ ਲੱਗੇ ਹਾਂ। ਸੋ ਚੌਥੀ ਕਸਰਤ ਸ਼ੁਰੂ ਕਰਨ ਲੱਗੇ ਹਾਂ। ਆਪਾਂ ਇੱਕ ਤੌਲੀਆ ਤੋਂ ਇਦਾਂ ਲੈ ਕੇ ਪੰਜੇ ਦੇ ਵਿੱਚ ਪਾ ਲੈਣਾ ਹੈ ਔਰ ਆਪਾਂ ਇਸ ਨੂੰ ਆਪਣੇ ਵੱਲ ਜਦੋਂ ਖਿੱਚਾਂਗੇ, ਆਪਣੇ ਕਾਫ ਮਸਲ ਇਹਤੇ ਸਟ੍ਰੈਚ ਪਏਗਾ ਔਰ ਇਦਾਂ ਜ਼ੋਰ ਦੀ ਫੜ ਕੇ ਅੰਦਰ ਨੂੰ ਖਿੱਚ ਦੇਣਾ ਹੈ ਔਰ ਗੋਡਾ ਸਿੱਧਾ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ, 1, 2, 3, 4, 5, 6, 7, 8, 9, 10, ਫਿਰ ਛੱਡ ਦੇਣਾ। ਫਿਰ ਖਿੱਚਣਾ, 1, 2, 3, 4, 5, 6, 7, 8, 9, 10, ਫਿਰ ਖਿੱਚਣਾ 1 2 3 4 5 6 7 8 9 10। ਫਿਰ ਖਿੱਚਣਾ 1 2 3 4 5 6 7 8 9 10। ਧਿਆਨ ਰਹੇ ਅੱਡੀ ਉੱਪਰ ਨਹੀਂ ਉੱਠਣੀ ਚਾਹੀਦੀ, ਗੋਡਾ ਸਿੱਧਾ ਚਾਹੀਦਾ। ਇਸ ਜਗ੍ਹਾ ਤੇ ਸਟ੍ਰੈਚ ਪਏਗਾ। 10 ਸੈਕਿੰਡ ਹੋਲਡ। ਇਸ ਨੂੰ ਤੁਸੀਂ 5 ਤੋਂ 6 ਵਾਰੀ ਕਰਨਾ, ਹੌਲੀ ਹੌਲੀ 6 ਤੋਂ 8, 8 ਤੋਂ 10 ਵਧਾਉਂਦੇ ਰਹਿਣਾ। ਇਹ ਹੋ ਗਿਆ ਤੁਹਾਡੇ ਕਾਫ ਮਸਲ ਦਾ ਸਟ੍ਰੈਚ। ਹੁਣ ਜਿਹੜੀ ਨੈਕਸਟ ਐਕਸਰਸਾਈਜ਼ ਹੈ ਉਹ ਵੀ ਧਿਆਨ ਨਾਲ ਦੇਖਿਓ। ਤੁਸੀਂ ਇਦਾਂ ਲੇਟ ਜਾਓਗੇ। ਫੋਰ ਐਗਜ਼ਾਮਪਲ ਤੁਹਾਡੇ ਖੱਬੇ ਹੀਲ ਦੇ ਵਿੱਚ ਦਰਦ ਹੈ ਤਾਂ ਤੁਸੀਂ ਆਪਣੇ ਪੈਰਾਂ ਦੀਆਂ ਉਂਗਲਾਂ ਨਾਲ ਚਾਦਰ ਨੂੰ ਖਿੱਚਣ ਦੀ ਕੋਸ਼ਿਸ਼ ਕਰਨੀ ਹੈ, ਇਦਾਂ ਕਰਕੇ। ਆਪਣੇ ਜੋ ਪੰਜਾ ਹੈ ਉਸ ਨਾਲ ਆਪਾਂ ਆਪਣੇ ਚਾਦਰ ਨੂੰ ਖਿੱਚਣ ਦੀ ਕੋਸ਼ਿਸ਼ ਕਰਨੀ ਹੈ, ਜਿੰਨੀ ਖਿੱਚੀ ਜਾਊਗੀ। ਇਦਾਂ 1 2 3 4 5 6 7 8 9 10। ਫਿਰ ਰਿਲੈਕਸ ਕਰ ਦੇਣਾ ਹੈ। ਫਿਰ ਪੈਰ ਮੋੜ ਕੇ ਫਿਰ ਆਪਣੀਆਂ ਪੈਰਾਂ ਦੀਆਂ ਉਂਗਲਾਂ ਨਾਲ ਆਪਾਂ ਚਾਦਰ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰਨੀ ਹੈ ਔਰ ਇਦਾਂ ਤੁਸੀਂ ਇਸ ਤੇ ਵੀ 10 ਵਾਰੀ ਕਰਨਾ। 1 2 3 4 5 6 7 8 9 10। ਫਿਰ ਰਿਲੈਕਸ। ਦੇਖੋ ਹੁਣ ਪੰਜੇ ਨਾਲ ਖਿੱਚਣ ਦੀ ਕੋਸ਼ਿਸ਼ ਕਰਾਂਗੇ ਚਾਦਰ ਨੂੰ ਇਦਾਂ 1 2 3 4 5 6 7 8 9 10, then relax. ਬਿਲਕੁਲ ਰਿਲੈਕਸ ਹੋ ਜਾਣਾ। ਇਦਾਂ ਤੁਸੀਂ 10 ਵਾਰੀ ਕਰਨੀ ਆ। ਇਹ ਤੁਹਾਡੀ ਸਭ ਤੋਂ ਵਧੀਆ ਐਕਸਰਸਾਈਜ਼ ਆ। ਇਸ ਨਾਲ ਕੀ ਹੈ, ਜੋ ਆਪਣੀ ਅੱਡੀ ਹੈ, ਇਹ ਵਾਲੇ ਮਸਲਸ ਨੇ, ਇਹ ਵਾਲੇ, ਇਹ ਤਕੜੇ ਹੋ ਜਾਣਗੇ ਔਰ ਤੁਹਾਡੀ ਅੱਡੀ ਦਾ ਦਰਦ ਹੈ ਜੋ ਘਟਣਾ ਸਟਾਰਟ ਹੋ ਜਾਏਗਾ। ਸੋ ਇਹ ਸਨ ਕਸਰਤਾਂ ਅੱਡੀ ਦਰਦ ਦੀਆਂ। ਅਗਰ ਤੁਸੀਂ ਇਹ ਕਸਰਤਾਂ ਸਵੇਰੇ ਸ਼ਾਮ ਕਰੋਗੇ, ਤੁਹਾਡੀ ਅੱਡੀ ਦਾ ਦਰਦ ਬਹੁਤ ਜਲਦੀ ਘਟਣ ਵਾਲਾ ਹੈ। ਔਰ ਇੱਕ ਲਾਸਟ ਦੇ ਵਿੱਚ ਜੋ ਸਭ ਤੋਂ ਜ਼ਰੂਰੀ ਗੱਲ, ਅਗਰ ਤੁਹਾਡੀ ਅੱਡੀ 'ਚ ਦਰਦ ਹੈ, ਤੁਸੀਂ ਹਮੇਸ਼ਾ ਹੀਲ ਵਾਲੀ, ਜਿਸ ਦੀ ਵੈਜ ਸ਼ੇਪ ਹੀਲ ਹੁੰਦੀ ਹੈ, ਉਹ ਪਾਉਣੀ ਸਟਾਰਟ ਕਰੋ ਤਾਂ ਕਿ ਭਾਰ ਸਾਰਾ ਉਂਗਲਾਂ ਤੇ ਆਵੇ ਔਰ ਜੋ ਹੱਡੀ ਦੀ ਆਪਣੀ ਅੱਡੀ ਦੀ ਹੱਡੀ ਹੈ ਉਸ ਨੂੰ ਆਰਾਮ ਮਿਲ ਜਾਵੇ। ਉਮੀਦ ਕਰਦਾ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਔਰ ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਅਸੀਂ ਹਰ ਸ਼ੁੱਕਰਵਾਰ ਸ਼ਾਮ ਨੂੰ 5 ਤੋਂ 6 ਸਾਡੇ ਇੰਸਟਾਗ੍ਰਾਮ ਪੇਜ ਤੇ ਲਾਈਵ ਹੋਇਆ ਕਰਾਂਗੇ। ਤੁਸੀਂ ਉੱਥੇ ਸਾਨੂੰ ਕੁਝ ਵੀ ਕੁਐਸਚਨ ਪੁੱਛ ਸਕਦੇ ਹੋ। ਹਰ ਸ਼ੁੱਕਰਵਾਰ ਸ਼ਾਮ ਨੂੰ 5 ਤੋਂ 6 ਦੇ ਵਿੱਚ ਹੋਵਾਂਗੇ। ਜੋ ਸਾਡੀ ਆਈਡੀ ਹੈ ਉਹ ਅਸੀਂ ਮੈਂਸ਼ਨ ਕਰ ਦਾਂਗੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ। ਤੁਸੀਂ ਉਸ ਤੇ ਸਾਨੂੰ ਫੋਲੋ ਕਰ ਲਓ ਔਰ ਸਾਨੂੰ ਸ਼ੁੱਕਰਵਾਰ ਸ਼ਾਮ ਨੂੰ 5 ਤੋਂ 6 ਲਾਈਵ ਆਪਾਂ ਤੁਹਾਨੂੰ ਹਰ ਹਫਤੇ ਮਿਲਿਆ ਕਰਾਂਗੇ। ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਪਿਆਰ ਔਰ ਸਾਰੇ ਜਾਣੇ ਆਪਣਾ ਧਿਆਨ ਰੱਖੋ ਔਰ ਸੈਰ ਜ਼ਰੂਰ ਕਰਿਆ ਕਰੋ। ਸਤਿ ਸ਼੍ਰੀ ਅਕਾਲ ਜੀ।